ਜਦੋਂ ਵਰਦੀ ਦੇ ਵਿੱਚ ਰਾਖਸ਼ ਆ ਜਾਣ ਤਾਂ ਫਿਰ ਪੁਲਿਸ ਵਾਲੇ ਨਹੀਂ ਹੁੰਦੇ, ਉਹ ਜ਼ਾਲਮ ਹੁੰਦੇ ਆ। ਇਹ ਕਹਿੰਦੇ ਨੇ ਅਸੀਂ ਐਨਕਾਊਂਟਰ ਕਰਕੇ ਆਏ ਨਾ, ਕਰਨਲ ਸਾਨੂੰ ਧਮਕੀ ਦਿੱਤੀ ਆ। ਫੌਜ ਦੇ ਵਿੱਚ ਜਾ ਕੇ ਜਦੋਂ ਦੁਸ਼ਮਣ ਦੀਆਂ ਗੋਲੀਆਂ ਵਰਦੀਆਂ ਨੇ ਨਾ, ਕਦੇ ਉਸ ਐਨਕਾਊਂਟਰ ਦਾ ਹਿੱਸਾ ਬਣ ਕੇ ਦੇਖਿਓ, ਜੇ ਤੁਹਾਡੀਆਂ ਪੈਂਟਾਂ ਗਿੱਲੀਆਂ ਨਾ ਹੋ ਜਾਣ। ਉਹ ਐਨਕਾਊਂਟਰ ਹੁੰਦਾ। ਇਹ ਕਿਹੜਾ ਐਨਕਾਊਂਟਰ ਆ ਯਾਰ? ਇਹ ਕਾਊਂਟਰ ਸਪੈਸ਼ਲਿਸਟ ਨਹੀਂ ਹੋ ਸਕਦੇ, ਇਹ ਸਾਡੇ ਪੁਲਿਸ ਦੇ ਨਾਂ ਤੇ ਕਲੰਕ ਹੋ ਸਕਦੇ ਨੇ। ਜੇ ਇੱਕ ਵੀ ਫੋਨ ਉਸੇ ਟਾਈਮ ਸਟੇਸ਼ਨ ਹੈੱਡਕੁਆਟਰ ਕਰ ਦਿੰਦੇ ਨਾ ਕਿ ਮੇਰੇ ਤੇ ਪੁਲਿਸ ਦੀ ਵਰਦੀ ਦੇ ਵਿੱਚ ਆਤੰਕੀ ਹਮਲਾ ਹੋ ਗਿਆ, ਇਹ ਬਾਰਾਂ ਦੇ ਬਾਰਾਂ ਇੱਥੇ ਹੋਣੇ ਨਹੀਂ ਸੀ, ਅੱਖ 'ਚ ਪਏ ਰੜਕਣੇ ਨਹੀਂ ਸੀ। ਜਦ ਤੱਕ ਇਨਸਾਫ ਨਹੀਂ ਮਿਲੂਗਾ, ਇੱਟ ਇੱਟ ਖੜਕਾ ਦਾਂਗੇ ਸਰਕਾਰ ਦੀ। ਜੋ ਉਹਨਾਂ ਨੇ ਵਰਦੀ ਤੇ ਹੱਥ ਪਾਇਆ, ਦੇਸ਼ ਧਰੋਹ ਦਾ ਮੁਕੱਦਮਾ ਉਹਨਾਂ ਤੇ ਚੱਲਣਾ ਚਾਹੀਦਾ। ਜੋ ਵੀ ਇਨਕੁਆਇਰੀ ਹੋ ਰਹੀ ਆ ਤਾਂ ਸਾਡੀਆਂ ਜ਼ਿਆਦਾ ਫੌਜ ਦੀਆਂ ਏਜੰਸੀਆਂ ਕਰਨਗੀਆਂ ਜਾਂ ਸੈਂਟਰ ਦੀ ਏਜੰਸੀ, ਸਾਨੂੰ ਪੰਜਾਬ ਦੀ ਏਜੰਸੀਆਂ ਤੇ ਭਰੋਸਾ ਹੀ ਨਹੀਂ ਆ।
ਪਟਿਆਲਾ ਦੇ ਵਿੱਚ ਕਰਨਲ ਬਾਠ ਦੇ ਹੱਕ ਵਿੱਚ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ ਹੈ ਔਰ ਇਸ ਵਿੱਚ ਵੱਡੀ ਗਿਣਤੀ 'ਚ ਲੋਕ ਇਕੱਠੇ ਹੋਏ ਨੇ। ਆਮ ਲੋਕ ਜਿੱਥੇ ਆਏ ਨੇ ਇਸ ਧਰਨੇ ਚੱਲ ਕੇ, ਉੱਥੇ ਹੀ ਆਰਮੀ ਦੇ ਸਰਵਿੰਗ ਤੇ ਸੇਵਾ ਮੁਕਤ ਅਫਸਰ, ਸੈਨਿਕ ਵੀ ਪਹੁੰਚੇ ਨੇ। ਸਾਡੇ ਨਾਲ ਕੁਝ ਹੋਰ ਖੜੇ ਨੇ ਆਰਮੀ ਦੇ ਨਾਲ ਸੇਵਾਵਾਂ ਜਿਹੜੀਆਂ ਜਿਨ੍ਹਾਂ ਨੇ ਨਿਭਾਈਆਂ ਨੇ ਤੇ ਕਰਨਲ ਬਾਠ ਦੇ ਹੱਕ ਵਿੱਚ ਉਹ ਕੀ ਕਹਿਣਾ ਚਾਹੁੰਦੇ ਨੇ, ਸਾਰੇ ਮਾਮਲੇ ਵਿੱਚ ਅਸੀਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤੇ ਬਾਈ ਜੀ, ਅਸੀਂ ਤੁਹਾਡੇ ਤੋਂ ਹੀ ਜਾਨਣਾ ਚਾਹੁੰਦੇ ਹਾਂ ਕਿ ਤੁਹਾਡਾ ਸਿੱਧੇ ਤੌਰ ਦੇ ਉੱਤੇ ਇਸ ਫੋਰਸ ਨਾਲ ਕੀ ਸੰਬੰਧ ਹੈ?
ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਤਿ ਸ਼੍ਰੀ ਅਕਾਲ ਆਪਣੇ ਸਰੋਤਿਆਂ ਨੂੰ। ਜਿਹੜੀ ਗੱਲ ਇਹ ਹੈ ਕਿ ਮੇਰਾ ਸੰਬੰਧ ਕੀ ਹੈ, ਮੇਰਾ ਸੰਬੰਧ ਇਹਨਾਂ ਦੇ ਨਾਲ ਜਿਸਮ ਦਾ ਬੇਸ਼ੱਕ ਨਹੀਂ ਹੈਗਾ, ਪਰ ਰੂਹ ਦਾ ਜ਼ਰੂਰ ਹੈ। ਰੂਹ ਦਾ ਇਸ ਕਰਕੇ ਆ ਕਿ ਜਿਹੜੀ ਵਰਦੀ ਪਾ ਕੇ ਅਸੀਂ ਦੇਸ਼ ਦੀ ਰਾਖੀ ਕਰਕੇ ਆਪਣੇ ਪਰਿਵਾਰ ਤੇ ਬੱਚੇ ਪਾਲਦੇ ਆ, ਤੇ ਅੱਜ ਉਹੀ ਡਿਊਟੀ ਨੂੰ ਕਰਨਲ ਬਾਠ ਸਾਹਿਬ ਨਿਭਾ ਰਹੇ ਨੇ। ਕਹਿੰਦੇ ਐਕਸ ਸਰਵਿਸਮੈਨ ਅਸੀਂ ਹੋ ਗਏ ਆ, ਅੱਜ ਵੀ ਦੇਸ਼ ਦੀ ਸਰਵਿਸ ਦਾ ਫਾਇਦਾ ਸਾਨੂੰ ਲੈ ਕੇ ਪੈਨਸ਼ਨ ਨਾਲ ਬੱਚੇ ਪਾਲਦੇ ਆ। ਪਰ ਜਿਹੜਾ ਅੱਜ ਵਰਦੀ ਪਾ ਕੇ ਸਰੀਰ ਦੇਸ਼ ਦੀ ਹਿਫਾਜ਼ਤ ਦੇ ਵਿੱਚ ਆਪਣੀ ਜਾਨ ਕੁਰਬਾਨ ਕਰਨ ਦੀ ਬਾਜੀ ਲਾ ਕੇ ਦੇਸ਼ ਨੂੰ ਬਚਾਉਣ ਲਈ ਆਪਣੀ ਡਿਊਟੀ ਨਿਭਾ ਰਿਹਾ, ਜਿੱਥੇ ਉਹਦੇ ਨਾਲ ਅਤਿਆਚਾਰ ਹੋਊਗਾ, ਜੇ ਉਹ ਦਰਦ ਨੂੰ ਹੰਢਾਉਣ ਵਾਲੇ ਉਹਦੇ ਨਾਲ ਨਹੀਂ ਖੜਨਗੇ ਤਾਂ ਹੋਰ ਕੌਣ ਖੜੂਗਾ? ਪਰ ਦੂਜੀ ਗੱਲ, ਜਿਹੜੀ ਇਹ ਘਟਨਾ ਵਾਪਰੀ ਹੈ ਤੇਰਾਂ ਤੇ ਚੌਦਾਂ ਦੀ ਰਾਤ ਨੂੰ, ਘਟਨਾ ਕਦੇ ਵੀ ਹੋ ਸਕਦੀ ਆ, ਗਲਤਫਹਿਮੀ ਕਦੇ ਵੀ ਹੋ ਸਕਦੀ ਆ, ਪਰ ਜਦੋਂ ਕੋਈ ਇੱਕ ਇਨਸਾਨ, ਇੱਕ ਅਫਸਰ ਆਪਣੇ ਥੱਪੜ ਵੱਜਣ ਤੋਂ ਬਾਅਦ ਇਹ ਕਹਿ ਦੇਵੇ ਜਾਂ ਆ ਕੇ ਕਹਿਣ ਵੀ ਤੁਸੀਂ ਕੌਣ ਹੋ, ਤਾਂ ਕਹਿ ਦੇਵੇ ਮੈਂ ਕਰਨਲ ਸਾਹਿਬ, ਮੈਂ ਫੌਜ ਦਾ, ਮੈਂ ਤਾਂ ਦੋ ਮਿੰਟ ਵਾਸਤੇ ਰੁਕਿਆ, ਮੈਂ ਚੱਲਿਆ। ਤੇ ਜਦੋਂ ਸਾਡੇ ਇਸ ਦੂਜੇ ਵਰਦੀ ਦੇ ਪੁਲਿਸ ਦੇ ਮੈਂ ਬਹੁਤ ਸਤਿਕਾਰ ਕਰਦਾ, ਉਹਦੇ ਕਰਕੇ ਇੱਥੇ ਸਾਡਾ ਪ੍ਰਸ਼ਾਸਨ ਚੱਲ ਰਿਹਾ। ਪਰ ਜਦੋਂ ਵਰਦੀ ਦੇ ਵਿੱਚ ਰਾਖਸ਼ ਭੇ ਕਿਤੇ ਬੰਦੇ ਆ ਜਾਣ ਤਾਂ ਫਿਰ ਪੁਲਿਸ ਵਾਲੇ ਨਹੀਂ ਹੁੰਦੇ, ਉਹ ਜ਼ਾਲਮ ਹੁੰਦੇ ਆ। ਦੂਜੀ ਗੱਲ, ਇਹ ਕਹਿੰਦੇ ਨੇ ਅਸੀਂ ਐਨਕਾਊਂਟਰ ਕਰਕੇ ਆਏ ਨਾ, ਕਰਨਲ ਸਾਨੂੰ ਧਮਕੀ ਦਿੱਤੀ ਆ।
ਹਾਂਜੀ।
ਕਦੇ ਇਹਨਾਂ ਨੂੰ ਐਂ ਕਿਹੋ ਕਿ ਫੌਜ ਦੇ ਵਿੱਚ ਜਾ ਕੇ ਜਦੋਂ ਦੁਸ਼ਮਣ ਦੀਆਂ ਗੋਲੀਆਂ ਵਰਦੀਆਂ ਨੇ ਨਾ, ਕਦੇ ਉਸ ਐਨਕਾਊਂਟਰ ਦਾ ਹਿੱਸਾ ਬਣ ਕੇ ਦੇਖਿਓ, ਜੇ ਤੁਹਾਡੀਆਂ ਪੈਂਟਾਂ ਗਿੱਲੀਆਂ ਨਾ ਹੋ ਜਾਣ। ਉਹ ਐਨਕਾਊਂਟਰ ਹੁੰਦਾ। ਇਹ ਕਿਹੜਾ ਐਨਕਾਊਂਟਰ ਆ ਯਾਰ? ਕਿਹੜੇ ਐਨਕਾਊਂਟਰ ਸਪੈਸ਼ਲਿਸਟ ਨੇ ਕਿ ਬੰਦੇ ਨੂੰ ਗੈਂਗਸਟਰ ਬਣਾ ਦੇਣਾ, ਦੋਸ਼ੀ ਬਣਾ ਦੇਣਾ, ਹੱਥ ਘੜੀਆਂ ਲਾ ਕੇ ਪਿੱਛੇ ਖੜਾ ਕਰਕੇ ਗੋਲੀਆਂ ਮਾਰ ਕੇ? ਇਹ ਕਾਊਂਟਰ ਸਪੈਸ਼ਲਿਸਟ ਨਹੀਂ ਹੋ ਸਕਦੇ, ਇਹ ਸਾਡੇ ਪੁਲਿਸ ਦੇ ਨਾਂ ਤੇ ਕਲੰਕ ਹੋ ਸਕਦੇ ਨੇ। ਦੂਜੀ ਚੀਜ਼, ਉਹਨਾਂ ਨੇ ਕਿਹਾ ਨਾ ਵੀ ਇੱਕ ਐਨਕਾਊਂਟਰ ਕਰਕੇ ਆਏ ਆ, ਤੇਰਾ ਕਰ ਦਾਂਗੇ, ਤਾਂ I card ਕਰਨਾ ਕੀ ਆ? ਜੇ ਬਚੇਗਾ ਤਾਂ ਜ਼ਰੂਰਤ ਪਊਗੀ ਨਾ। ਜੇ ਪਿਓ ਦੇ ਪੁੱਤ ਨੇ, ਜੇ ਮਾਂ ਦਾ ਦੁੱਧ ਪੀਤਾ, ਕਰਨਲ ਸਾਹਿਬ ਫਿੱਟ ਨੇ, ਉਹ ਇੱਕ ਬਾਂਹ ਨਾਲ ਵੀ ਜੇ ਬਾਂਹ ਨਾ ਦੇ ਦੇਣ ਇਹਨਾਂ ਦੇ ਤਾਂ ਯਾਦ ਰੱਖਣਗੇ ਨਾ, ਅਸੀਂ ਧੂਆਂ ਲਿਆ ਦੇਣਗੇ।
ਇਹ ਜਿਹੜਾ ਇੰਨਾ ਰੋਸ ਕੱਲੇ ਕੱਲੇ ਦੇ ਜ਼ੁਬਾਨ ਦੇ ਉੱਤੇ ਆਇਆ ਹੈ, ਇਸ ਦੇ ਲਈ ਜ਼ਿੰਮੇਵਾਰ ਕਿਹਨੂੰ ਸਮਝਦੇ ਹੋ? ਇੱਕ ਤਾਂ ਚਲੋ ਘਟਨਾ ਵਾਪਰੀ, ਉਸ ਤੋਂ ਬਾਅਦ ਜੋ S S P doctor Nanak Singh, D G P ਤੱਕ ਵੀ ਪਹੁੰਚ ਕੀਤੀ ਗਈ, ਉਹ ਗੱਲ ਨਹੀਂ ਸੁਣੀ ਗਈ, ਇਸ ਕਰਕੇ ਰੋਸ ਵੱਧ ਗਿਆ ਜਾਂ ਫਿਰ ਇਹ ਵਧਣਾ ਹੀ ਸੀ, ਸੁਭਾਵਿਕ ਸੀ?
ਸਰ, ਜਦੋਂ ਨਾ ਪੋਲੀਟੀਕਲਾਂ ਦੇ ਜਿਹੜੇ ਰਿਸ਼ਤੇਦਾਰ ਨੇ ਉਹ ਪੁਲਿਸ 'ਚ ਆ ਜਾਂਦੇ ਨੇ, ਜਾਂ ਪੁਲਿਸ ਅਫਸਰਾਂ ਦੇ ਜੀਜੇ, ਸਾਲੇ, ਭਣੋਈਏ ਪੁਲਿਸ 'ਚ ਹੋਣਗੇ, ਤਾਂ ਫਿਰ ਇਹੀ ਹਾਲਾਤਾਂ ਦਾ ਨਤੀਜਾ ਭੁਗਤਣਾ ਪਊਗਾ ਸਾਨੂੰ।
ਜੀ
ਅੱਜ ਜਿਹੜੀ ਸਜ਼ਾ ਹੋ ਕਿਉਂ ਨਹੀਂ ਰਹੀ?
ਇੱਕ
ਇਹਦਾ ਦੋਸ਼ੀ ਕੌਣ ਹੈ? bhagwant mann ਪੰਜਾਬ ਦਾ ਮੁਖੀ ਹੈ, ਉਹ ਦਰਦੀ ਹੈ ਸਾਡੇ ਦਰਦ ਦਾ, ਲੇਕਿਨ ਅੱਜ ਗਿਆਰਾਂ ਦਿਨ ਹੋ ਗਏ, ਉਹਦੀ ਕੋਈ ਸਟੇਟਮੈਂਟ ਆਈ ਇਸ ਦੇ ਉੱਤੇ? ਉਹ ਤੇਰੇ ਸਟੇਟ ਦੇ ਅੰਦਰ, ਤੇਰੇ ਨਾਗਰਿਕ ਦੇ ਅੰਦਰ, ਤੇਰੇ ਪੰਜਾਬ ਦੇ ਪਰਿਵਾਰ ਦੇ ਅੰਦਰ ਕਿਸੇ ਇੱਕ ਇੱਜ਼ਤਦਾਰ ਜਿਹੜਾ ਦੇਸ਼ ਵਾਸਤੇ ਆਪਣੀ ਜਾਨ ਕੁਰਬਾਨ ਕਰਨ ਦੀ ਬਾਜੀ ਲਾਉਂਦਾ ਹੋਵੇ, ਉਹਦੀ ਪੱਤ ਦਾਰੂ ਪੀਤੀ ਗੁੰਡੇ ਰੋਲ ਦੇਣ ਤੇ ਮੁੱਖ ਮੰਤਰੀ ਦਾ ਬਿਆਨ ਨਾ ਆਵੇ, ਇਦੋਂ ਵੱਡੀ ਲਾਹਨਤ ਮੁੱਖ ਮੰਤਰੀ ਲਈ ਕੋਈ ਨਹੀਂ ਹੋ ਸਕਦੀ। ਸਭ ਤੋਂ ਵੱਡਾ ਦੋਸ਼ੀ ਕੌਣ ਆ? ਸਭ ਤੋਂ ਵੱਡਾ ਦੋਸ਼ੀ ਹੈ ਜਿਹੜਾ ਉਹ ਪਟਿਆਲੇ ਦਾ ਐਸਐਸਪੀ ਨਾਨਕ ਹੈ। ਇਹਨੇ ਬਾਬੇ ਨਾਨਕ ਦੇ ਨਾਂ ਨੂੰ ਦਾਗ ਲਵਾਤਾ ਇਸ ਬੰਦੇ ਨੇ। ਇਹ ਤੋਂ ਉਮੀਦ ਨਹੀਂ ਸੀ ਕਿ ਬੇਈਮਾਨਾਂ ਦੇ ਨਾਲ ਖੜੂਗਾ, ਇਹ ਜ਼ਾਲਮਾਂ ਦੇ ਨਾਲ ਖੜੂਗਾ। ਇਹ ਬਾਬਰ ਬਣ ਗਿਆ, ਬਾਬਰ।
ਔਰ ਉਹਦੇ ਕੋਲੋਂ ਜਦੋਂ ਮੀਡੀਆ ਨੇ ਪੁੱਛਿਆ ਕਿ ਤੁਹਾਡੇ ਨਾਮ ਦੇ ਬਾਰੇ ਵੀ ਟਿੱਪਣੀਆਂ ਹੋ ਰਹੀਆਂ ਨੇ, ਉਹ ਕਹਿੰਦੇ ਮੇਰੇ ਬਾਰੇ ਕੌਣ ਕੀ ਬੋਲਦਾ ਮੈਨੂੰ ਪਰਵਾਹ ਨਹੀਂ ਹੈ।
ਹਾਂ, ਜਿਹੜੇ ਅੰਦਰ ਜਿਹਦੇ ਅੰਦਰ ਬੇਈਮਾਨੀ ਦਾ ਖੂਨ ਦੌੜਦਾ ਹੋਵੇ, ਜਿਹੜਾ ਲੋਕਾਂ ਦੇ ਪੈਸਿਆਂ ਤੇ, ਬੇਈਮਾਨੀ ਦੇ ਪੈਸਿਆਂ ਤੇ ਚੱਲਦਾ ਹੋਵੇ, ਉਹਦੇ ਅੰਦਰ ਖੂਨ ਇਹ ਬੇਈਮਾਨੀ ਦਾ ਹੋ ਜਾਂਦਾ, ਉਹ ਹੱਕ ਨਾਲ ਕਿੱਥੋਂ ਖੜੂਗਾ? ਦੁੱਧ ਦੇ ਵਿੱਚ ਦੁੱਧ ਮਿਲ ਸਕਦਾ, ਦਹੀਂ ਦੇ ਵਿੱਚ ਦਹੀਂ ਮਿਲ ਸਕਦਾ, ਕਦੇ ਦੁੱਧ ਦੇ ਵਿੱਚ ਦਹੀਂ ਮਿਲਾਏਗੇ ਉਹ ਰੂਪ ਚੇਂਜ ਹੋ ਜਾਂਦਾ ਨਾ, ਤਾਂ ਇਹ ਦੁੱਧ ਵਰਗੇ ਇਮਾਨਦਾਰ ਲੋਕਾਂ ਨਾਲ ਕਿੱਥੋਂ ਖੜ ਜਾਣਗੇ ਜਿਹੜੇ ਬੇਈਮਾਨੀ ਦੇ ਟੁਕੜਿਆਂ ਨਾਲ ਪਲਦੇ ਹੋਣ।
ਇੱਕ ਮੈਨੂੰ ਇਹ ਦੱਸੋ ਸਾਹਿਬ, ਕਿਉਂਕਿ ਨਾ ਪੁਲਿਸ ਵੱਲੋਂ ਇੱਕ ਗੱਲ ਕਹੀ ਜਾ ਰਹੀ ਹੈ ਵਾਰ-ਵਾਰ, ਪਹਿਲਾਂ ਪੰਤਾਲੀ ਦਿਨ ਦੀ ਇਨਕੁਆਇਰੀ ਦੀ ਗੱਲ ਚੱਲੀ, ਫਿਰ ਆਈਏਐਸ ਅਧਿਕਾਰੀ ਨੂੰ ਇਨਕੁਆਇਰੀ ਦਿੱਤੀ ਗਈ, ਹੁਣ ਆਖਰਕਾਰ ਇੱਕ ਸਿੱਟ ਬਣ ਜਾਂਦੀ ਹੈ ਪੰਜਾਬ ਪੁਲਿਸ ਦੀ, ਏਡੀਜੀਪੀ ਰੈਂਕ ਦੇ ਅਧਿਕਾਰੀ ਨੂੰ ਦੇ ਦਿੱਤੀ ਜ਼ਿੰਮੇਵਾਰੀ, ਕਹਿੰਦੇ ਕਿ ਤੁਸੀਂ ਹੁਣ ਜਾਂਚ ਪੜਤਾਲ ਕਰੋ, ਲਗਾਤਾਰ ਕਰੋ। ਤੁਹਾਨੂੰ ਇਸ ਸਿੱਟ ਦੇ ਉੱਤੇ ਵਿਸ਼ਵਾਸ ਕਿਉਂ ਨਹੀਂ ਹੈ, ਭਰੋਸਾ ਕਿਉਂ ਨਹੀਂ ਹੈ?
ਭਰੋਸਾ ਸਰ ਇਸ ਕਰਕੇ ਨਹੀਂ ਹੈ ਕਿ ਕਾਨੂੰਨ ਦੇ ਅੱਖਾਂ ਤੇ ਪੱਟੀ ਬੰਨੀ ਹੁੰਦੀ ਆ, ਉਹ ਬਿਆਨਾਂ ਤੇ ਚੱਲਦੀ ਹੁੰਦੀ ਆ।
ਹੂੰ ਜੀ।
ਤੇ ਅੱਜ ਰਾਜ ਕਿਹਦਾ ਚੱਲਦਾ? ਗੁੰਡੇ ਦਾ ਰਾਜ ਆ। ਗੁੰਡੇ ਦੇ ਅੱਗੇ ਉਹ ਜਿਹੜੇ ਢਾਬੇ ਵਾਲੇ ਦੇ ਨਾਂ ਤੇ ਐਫ ਆਈ ਆਰ ਹੋਈ ਆ, ਉਹਦਾ ਦਮ ਹੈ ਕੋਈ ਲਫ਼ਜ਼ ਬੋਲ ਦੇਵੇ?
ਹੂੰ
ਹੈ ਕੋਈ ਉਹਦੀ ਹਿੰਮਤ ਕਿ ਬੋਲ ਦੇਵੇ? ਲੇਕਿਨ ਦੂਜੀ ਗੱਲ, ਇਹ ਪੁਲਿਸ ਦੀ ਵਰਦੀ ਵਾਲੇ ਕਹਿੰਦਾ ਤੂੰ ਚੋਰ ਤੇ ਮੈਂ ਚੋਰ, ਆਪਾਂ ਲੈਣਾ ਕਿਸੇ ਤੋਂ ਹੋਰ ਕੀ, ਕੀ ਲੈਣਾ ਹੋਰ ਤੋਂ? ਇਹ ਇੱਕ ਦੂਜੇ ਨੂੰ ਬਚਾਉਣ ਲੱਗੇ ਹੋਏ ਨੇ। ਜਦੋਂ ਸਭ ਤੋਂ ਵੱਡਾ ਸੱਚ ਕੀ ਹੁੰਦਾ, ਜਿਹੜਾ ਤੁਸੀਂ ਕੈਮਰੇ ਤੇ ਦਿਖਾ ਰਹੇ ਹੋ, ਆਹ ਕੈਪਚਰ ਹੋ ਰਿਹਾ ਹੋ ਰਿਹਾ ਨਾ।
ਜੀ ਜੀ
ਜੇ ਮੈਂ ਬੋਲਾਂ ਕਿ ਮੈਂ ਆਹ ਲਫ਼ਜ਼ ਨਹੀਂ ਬੋਲਿਆ, ਇਹ ਤਾਂ ਨਹੀਂ ਝੂਠ ਬੋਲਦਾ, ਤੁਹਾਡਾ ਮਾਈਕ ਤਾਂ ਨਹੀਂ ਝੂਠ ਬੋਲੂਗਾ। ਜਦੋਂ ਉੱਥੇ ਕੈਮਰਾ ਲੱਗਿਆ, ਇਹ ਦੱਸ ਰਿਹਾ ਕਿ ਉਹ ਸ਼ਰਾਬੀਆਂ ਨੇ, ਉਹ ਨਸ਼ੇੜੀਆਂ ਨੇ ਕਰਨਲ ਬਾਠ ਸਾਹਿਬ ਦੇ ਬਾਲਾਂ ਤੋਂ ਫੜ ਕੇ ਘਸੀਟ ਕੇ ਕੁੱਟਿਆ।
ਉਲਟਾ ਥਿਊਰੀ ਦੂਸਰੇ ਪਾਸੇ ਇਹ ਆਉਂਦੀ ਹੈ, ਜਿਹੜੀ ਐਫ ਆਈ ਆਰ ਪਹਿਲਾਂ ਦੀ ਤੁਸੀਂ ਗੱਲ ਕਰਦੇ ਹੋ ਢਾਬੇ ਮਾਲਕ ਦੀ ਸ਼ਿਕਾਇਤ ਤੇ, ਕਹਿੰਦੇ ਸਾਰਾ ਮਾਮਲਾ ਵਿਗੜਿਆ ਤਾਂ ਕਰਨਲ ਸਾਹਿਬ ਸ਼ਰਾਬ ਪੀ ਰਹੇ ਸੀ, ਉਹਨਾਂ ਨੂੰ ਰੋਕਿਆ ਗਿਆ, ਉਹ ਰੁਕੇ ਨਹੀਂ, ਫਿਰ ਹੱਥੋਂ ਪਾਈ ਤੱਕ ਮਾਮਲਾ ਗਿਆ, ਫਿਰ ਸਾਰੀ ਖੇਡ ਵਿਗੜ ਗਈ।
ਅਗਰ ਕਰਨਲ ਸਾਹਿਬ ਨਾ ਅਗਰ ਕਰਨਲ ਸਾਹਿਬ ਆਪਣਾ ਰੁਤਬਾ ਦਿਖਾ ਦਿੰਦੇ ਤਾਂ ਅੱਜ ਬਾਰਾਂ ਦੇ ਬਾਰਾਂ ਆਪਣੇ ਪੈਰਾਂ ਤੇ ਨਾ ਹੁੰਦੇ। ਕਦੇ ਜੇ ਘਟਨਾ ਫੌਜ ਦੀ ਅਸਲੀਅਤ ਤੇ ਅਣਖ ਦੀ ਗੱਲ ਕਰਨੀ ਹੈ ਨਾ, ਕਦੇ ਬੀਕਾਨੇਰ ਜਾਣ ਦਾ ਮੌਕਾ ਮਿਲੇ, ਉੱਥੇ ਸਟੇਸ਼ਨ ਤੇ ਜਾ ਕੇ ਇਹ ਕਹੋ ਕਿ ਫੌਜੀ ਚੌਦਾਂ ਸਿਖਲਾਈ ਦਾ ਪੁੱਤ ਆ ਮੈਂ, ਜੇ ਤੁਹਾਨੂੰ ਹੱਥ ਬੰਨ ਕੇ ਆਓ ਭਗਤ ਕਰਕੇ ਚਾਹ ਪਿਆ ਕੇ ਨਾ ਤੋਰਿਆ ਨਾ, ਤਾਂ ਮੈਨੂੰ ਚੌਦਾਂ ਸਿਖਲਾਈ ਦਾ ਸ਼ੇਰ ਜਵਾਨ ਨਾ ਕਿਹੋ।
ਜੀ ਹਾਂਜੀ
ਉਹਨਾਂ ਨੇ ਇੱਕ ਜਵਾਨ ਦੇ ਥੱਪੜ ਮਾਰਿਆ ਸੀ, ਪੂਰਾ ਸਟੇਸ਼ਨ ਤਹਿਸ ਨਹਿਸ ਕਰਤਾ ਸੀ। ਉਹ ਸਾਡੇ ਕਰਨਲ ਢਿੱਲੋਂ ਸਾਹਮਣੇ ਕਰਾਇਆ ਸੀ।
ਜੀ
ਦਮ ਹੋਣਾ ਚਾਹੀਦਾ। ਜੇ ਇੱਕ ਵੀ ਫੋਨ ਉਸੇ ਟਾਈਮ ਸਟੇਸ਼ਨ ਹੈੱਡਕੁਆਟਰ ਕਰ ਦਿੰਦੇ ਨਾ ਕਿ ਮੇਰੇ ਤੇ ਪੁਲਿਸ ਦੀ ਵਰਦੀ ਦੇ ਵਿੱਚ ਆਤੰਕੀ ਹਮਲਾ ਹੋ ਗਿਆ, ਇਹ ਬਾਰਾਂ ਦੇ ਬਾਰਾਂ ਥਿਉਣੇ ਨਹੀਂ ਸੀ, ਅੱਖ 'ਚ ਪਏ ਰੜਕਣੇ ਨਹੀਂ ਸੀ। ਦੂਜੀ ਚੀਜ਼ ਜਿਹੜੀ ਗੱਲ ਹੈ ਯਾਰ, ਮੈਨੂੰ ਸਮਝ ਨਹੀਂ ਆਉਂਦੀ, ਤੁਹਾਨੂੰ ਮੀਡੀਆ ਦੇ ਵਿੱਚ ਉਹ ਖਬਰ ਚੱਲ ਰਹੀ ਆ ਕਿ ਕੈਮਰੇ ਦੇ ਵਿੱਚ ਕਲੀਅਰ ਦਿਖਾ ਰਿਹਾ ਕਿ ਪੁਲਿਸ ਮੁਲਾਜ਼ਮ ਨਿਹੱਥੇ ਕਰਨਲ ਤੇ ਉਹਦੇ ਪੁੱਤ ਤੇ ਵਾਰ ਕਰ ਰਹੇ ਨੇ, ਇਹ ਕਹਿੰਦੇ ਨੇ ਨਾ।
ਜੀ ਇਹ ਵੀਡੀਓ ਵਾਲੀ ਗੱਲ ਵਿੱਚ ਵੀ ਆਉਣਾ, ਇੱਕ ਮੇਜਰ ਅਮਰਦੀਪ ਸਿੰਘ ਨੇ ਜਿਹੜੇ ਵਿੱਚ ਪਏ ਸੀ ਕਿ ਮੈਡਮ ਤੁਸੀਂ ਆਓ, ਆਪਾਂ ਉਧਰ ਉਹਨਾਂ ਨੂੰ ਬੁਲਾਉਨੇ ਆ, ਉਹ ਵੀ ਹੁਣ ਤੇ ਉਲਟ ਬੋਲਣ ਲੱਗ ਗਏ, ਕਹਿੰਦੇ ਗਲਤ ਕੀਤਾ ਮੈਡਮ ਨੇ ਵੀਡੀਓ ਬਣਾ ਕੇ, ਇਹ ਧੋਖਾ ਹੋ ਗਿਆ ਸਾਡੇ ਨਾਲ, ਕਹਿੰਦੇ ਮੈਂ ਤੇ ਮਾਮਲੇ ਨੂੰ ਸੁਲਝਾਉਣਾ ਚਾਹੁੰਦਾ ਸੀ।
ਸਰ ਦੇਖੋ, ਇੱਥੇ ਨਾ ਇਮਾਨਦਾਰ ਲੋਕਾਂ ਨੂੰ ਕੋਈ ਜੀਣਾ ਦਾ ਕੋਈ ਅਧਿਕਾਰ ਨਹੀਂ ਹੈ, ਕਿਉਂਕਿ ਕਲਯੁਗ ਦਾ ਟਾਈਮ ਆ, ਬੇਈਮਾਨਾਂ ਦੀ ਸਰਕਾਰ ਹੈ, ਬੇਈਮਾਨਾਂ ਦੀ ਸਰਕਾਰ ਹੋ ਗਈ ਆ। ਸਾਡੇ ਜ਼ਮੀਰ ਮਰ ਚੁੱਕੇ ਨੇ, ਅਸੀਂ ਇਹਨਾਂ ਨੂੰ ਕੋਈ ਜਵਾਬ ਨਹੀਂ ਦੇ ਸਕਦੇ। ਇਹ ਕਹਿੰਦੇ ਨੇ ਨਾ ਵੀ ਉਹ ਮੇਜਰ ਸਾਹਿਬ ਜੇ ਅੱਜ ਉਲਟਾ ਕਿਉਂ ਹੋ ਗਿਆ ਜਿਹੜਾ ਪਹਿਲਾਂ ਪੱਖ ਸੀਗਾ? ਇਹਦਾ ਮਤਲਬ ਇਹ ਆ ਕਿ ਦੋਸ਼ੀਆਂ ਨੇ ਉਹਦੀ ਜੇਬ ਗਰਮ ਕਰੀ ਹੋਊਗੀ, ਹੋ ਸਕਦਾ ਉਹਨੂੰ ਧਮਕੀ ਦਿੱਤੀ ਹੋਵੇ, ਉਹ ਆਪਣੇ ਆਪ ਨੂੰ ਬਚਾਉਣ ਲੱਗਿਆ ਹੋਵੇ। ਉਹ ਜਿਹੜਾ ਆਪਣੇ ਆਪ ਨੂੰ ਬਚਾਉਣ ਲੱਗ ਜੇ ਨਾ, ਉਹ ਆਪਣੇ ਸਮਾਜ ਨੂੰ ਨਹੀਂ ਬਚਾ ਸਕਦਾ।
ਇਹ ਸਾਰਾ ਚੀਜ਼ ਤੁਹਾਨੂੰ ਲੱਗਦਾ ਆਪਰੇਸ਼ਨ ਕਵਰ ਅਪ ਦਾ ਹਿੱਸਾ ਹੋ ਸਕਦਾ?
ਇਹ ਸੱਚ ਆ, ਇਹਦੇ ਵਿੱਚ ਯਾਰ ਸ਼ੱਕ ਹੈ ਕੋਈ ਨਹੀਂ ਗੀ। ਅੱਜ ਤੱਕ ਜਿਹੜੇ ਐਸਐਸਪੀ ਨਾਨਕ ਸਾਹਿਬ ਨੇ, ਕਿਉਂਕਿ ਉਹਨਾਂ ਕੋਲ ਜ਼ਿੰਮੇਵਾਰੀ ਹੈ, ਬੈਲਟ ਲੱਗੀ ਹੈ, ਮੈਂ ਸਾਹਿਬ ਕਹਿ ਰਿਹਾ ਉਹਨਾਂ ਨੂੰ, ਠੀਕ ਹੈ, ਉਹ ਇੱਕ ਤਾਂ ਕਹਿ ਰਹੇ ਨੇ ਕਿ ਮੇਰੇ ਮੁਲਾਜ਼ਮਾਂ ਤੋਂ ਗਲਤੀ ਹੋ ਗਈ, ਤੁਸੀਂ ਆਓ ਅਸੀਂ ਤੁਹਾਡੇ ਪੈਰ ਫੜਾ ਕੇ ਮਾਫੀ ਦਵਾ ਦਿੰਨੇ ਆ। ਦੂਜਾ, ਉਹ ਮੁਜਰਮਾਂ ਦੇ ਉੱਤੇ ਕਾਰਵਾਈ ਨਹੀਂ ਕਰ ਰਹੇ। ਤੀਜਾ, ਉਹਨਾਂ ਦੀ ਬਦਲੀਆਂ ਨੇ ਉਹ ਚੱਕ ਕੇ ਦੂਜੇ ਪਾਸੇ ਵੀ ਠੰਡੇ ਵਾਸਤੇ ਪਾ ਦਿਓ, ਇਹ ਚਲੇ ਜਾਊ। ਤੇ ਇਹ ਫੌਜੀ ਨੇ, ਫੌਜੀ ਨੂੰ ਕਹਿ ਦਿੰਦੇ ਨੇ, ਇੱਕ ਵਾਰ ਮੈਂ ਕਹਿ ਦੇਵਾਂ ਥੋੜਾ ਜਿਹਾ ਵੀ ਫੌਜੀ ਅਕਲ ਗਵਾ ਕੇ ਫੌਜ ਚੋਂ ਆਉਂਦੇ ਨੇ, ਜਾਂਦੇ ਦੀ ਅਕਲ ਤੇ ਆਉਂਦੇ ਦੀ ਰਾਫਲ ਖੋਹ ਲੈਂਦੇ ਨੇ। ਇਹਨਾਂ ਨੂੰ ਇਹ ਭੁੱਲ ਬੈਠੇ ਆ, ਜੇ ਤੁਹਾਡੇ ਵਰਗੇ ਦੱਲੇ ਰਾਜਨੀਤਿਕ ਦਿਮਾਗ ਵਾਲੇ ਫੌਜੀ ਹੋਣ ਫਿਰ ਤੁਸੀਂ ਸੌ ਨਹੀਂ ਸਕਦੇ। ਇਹ ਤਾਂ ਹੀ ਬਾਰਡਰਾਂ ਤੇ ਖੜ ਕੇ ਅਸੀਂ ਆਪਣੇ ਕਿਸੇ ਬਗਾਨੇ ਵਾਸਤੇ ਮਰ ਸਕਦੇ ਆ, ਜੇ ਅਸੀਂ ਆਪਣਾ ਦਿਮਾਗ ਨਹੀਂ ਚਲਾਉਂਦੇ, ਦੇਸ਼ ਨੂੰ ਬਚਾਉਂਦੇ ਆ। ਅੱਜ ਇਹ ਸਾਡੀ ਪੱਗ ਦੀ ਗੱਲ ਹੋ ਚੁੱਕੀ ਆ। ਅੱਜ ਇਹ ਇਕੱਲੇ ਕਰਨਲ ਸਾਹਿਬ ਦੀ ਗੱਲ ਨਹੀਂ, ਸਾਡੀ ਵਰਦੀ ਦੀ ਗੱਲ ਹੋ ਚੁੱਕੀ ਆ। ਮੈਂ ਇੰਨਾ ਇਹ ਵੀ ਕਹਿ ਦਿੰਦਾ, ਅਗਰ ਅੱਜ ਵਰਦੀ ਨੂੰ, ਅਗਰ ਅੱਜ ਕਰਨਲ ਸਾਹਿਬ ਨੂੰ ਇਨਸਾਫ ਨਾ ਮਿਲਿਆ ਤਾਂ ਸਾਡੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ, ਡਿਫੈਂਸ ਮਿਨਿਸਟਰ ਰਾਜਨਾਥ ਸਿੰਘ ਨੂੰ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ, ਸਾਡੀਆਂ ਸੈਨਾਵਾਂ ਦੀ ਮੁਖੀ ਰਾਸ਼ਟਰਪਤੀ ਨੂੰ ਆਪਣੇ ਅਹੁਦੇ ਤੇ ਬੈਠਣ ਦਾ ਕੋਈ ਹੱਕ ਨਹੀਂ ਹੈ, ਅਗਰ ਉਹ ਇਨਸਾਫ ਦੇ ਨਾਲ ਨਹੀਂ ਖੜਸੇ, ਅੱਜ ਇੱਕ ਫੌਜ ਦੀ ਵਰਦੀ ਦੇ ਨਾਲ ਨਹੀਂ ਖੜਸੇ। ਜੇ ਅਗਰ ਇਹ ਤਾਂ ਇਹ ਚਾਹੁੰਦੇ ਨੇ, ਇਹ ਤਾਂ ਇਹ ਚਾਹੁੰਦੇ ਨੇ ਵੀ ਫੌਜ ਦੇ ਜਿਹੜੇ ਫੌਜੀ ਨੇ ਅੱਜ ਵਰਦੀ ਧਾਰੀ ਨੇ, ਉਹ ਦੇਸ਼ ਨੂੰ ਬਾਰਡਰਾਂ ਤੋਂ ਆ ਕੇ ਇੱਥੇ ਆ ਕੇ ਦਾ ਜੋ ਇਨਸਾਫ ਲੈਣ, ਇਹ ਚਾਹੁੰਦੇ ਨੇ। ਪਰ ਇਹ ਗਧੇ ਬੁੱਧੀ ਬੁੱਧੀ ਦੇ ਬੰਦੇ ਹੋ ਸਕਦੇ ਨੇ। ਫੌਜੀ ਜਿੱਥੇ ਬਚਨ ਕਰ ਲੈਣ ਉੱਥੇ ਖੜਦੇ ਨੇ। ਅਸੀਂ ਆਪਣੇ ਦੇਸ਼ ਦੀ ਆਨ ਬਾਨ ਸ਼ਾਨ ਲਈ ਖੜਦੇ ਆਏ ਆ, ਖੜਦੇ ਰਹਾਂਗੇ। ਜੇ ਅਸੀਂ ਆਪਣੇ ਦੇਸ਼ ਦੀ ਆਨ ਬਾਨ ਸ਼ਾਨ ਲਈ ਖੜ ਸਕਦੇ ਆ ਤੇ ਆਪਣੇ ਤੇ ਆਪਣੇ ਦੀ ਇੱਜ਼ਤ ਲਈ ਮਰ ਵੀ ਸਕਦੇ ਆ। ਜਦ ਤੱਕ ਇਨਸਾਫ ਨਹੀਂ ਮਿਲੂਗਾ, ਇੱਟ ਇੱਟ ਖੜਕਾ ਦਾਂਗੇ ਸਰਕਾਰ ਦੀ।
ਅਸੀਂ ਵੀ ਆਪਣੀ ਸਮਝ ਦੇ ਮੁਤਾਬਕ ਜਦੋਂ ਦੀ ਸਮਝ ਸੁਰਤ ਸੰਭਾਲੀ ਹੈ, ਪਹਿਲੀ ਵਾਰੀ ਦੇਖਿਆ ਕਿ ਡਿਸਪਲਿਨ ਫੋਰਸ ਗੁੱਸੇ ਵਿੱਚ ਹੈ, ਰੋਹ ਦੇ ਵਿੱਚ ਹੈ। ਇੱਥੋਂ ਤੱਕ ਜਿਹੜੀ ਨੌਬਤ ਆਈ ਆਉਣੀ ਨਹੀਂ ਸੀ ਚਾਹੀਦੀ, ਸਾਰੇ ਲੋਕ ਇਹ ਕਹਿ ਰਹੇ ਆ, ਪਰ ਹਰੇਕ ਦੇ ਰੋਹ ਆਉਣਾ ਜਿਹੜਾ ਉਹਦੇ ਪਿੱਛੇ ਬੜੇ ਕਾਰਨ ਨੇ, ਜਿਵੇਂ ਤੁਸੀਂ ਸਾਰੀਆਂ ਗੱਲਾਂ ਕੀਤੀਆਂ। ਹੁਣ ਮਸਲਾ ਕਿੱਥੇ ਨਿਬੜਦਾ, ਤੁਹਾਨੂੰ ਤਸੱਲੀ ਕਿਵੇਂ ਹੋਏਗੀ, ਕਿਵੇਂ ਲੱਗਦਾ ਹੈ ਕਿ ਆ ਆਹ ਕੰਮ ਕਰਦੇ ਹੋ ਫਿਰ ਅਸੀਂ ਆਪਣੇ ਆਪਣੇ ਘਰਾਂ 'ਚ?
ਇਹਦੇ ਤੇ ਇੱਕੋ ਹੀ ਆ ਜੋ ਸਾਰਿਆਂ ਦੀ ਇਹ ਆਵਾਮ ਦੀ ਆਵਾਜ਼ ਹੈ। ਇਹ ਕਹਿੰਦੇ ਨੇ ਉਹ ਬਾਰਾਂ ਦੇ ਬਾਰਾਂ ਬਰਖਾਸਤ ਹੋਣੇ ਚਾਹੀਦੇ, ਨੌਕਰੀ ਤੋਂ ਡਿਸਮਿਸ ਹੋਣੇ ਚਾਹੀਦੇ ਨੇ, ਔਰ ਉਸ ਤੋਂ ਬਾਅਦ ਜੋ ਉਹਨਾਂ ਨੇ ਵਰਦੀ ਤੇ ਹੱਥ ਪਾਇਆ, ਦੇਸ਼ ਧਰੋਹ ਦਾ ਮੁਕੱਦਮਾ ਉਹਨਾਂ ਤੇ ਚੱਲਣਾ ਚਾਹੀਦਾ। ਜੇ ਜੋ ਵੀ ਇਨਕੁਆਇਰੀ ਹੋ ਰਹੀ ਹੈ, ਜੋ ਵੀ ਇਨਕੁਆਇਰੀ ਹੋ ਰਹੀ ਆ, ਉਹ ਇਨਕੁਆਇਰੀ ਹੀ ਜੇ ਕਰਾਉਣੀ ਆ ਤਾਂ ਸਾਡੀਆਂ ਜ਼ਿਆਦਾ ਫੌਜ ਦੀਆਂ ਏਜੰਸੀਆਂ ਕਰਨਗੀਆਂ ਜਾਂ ਸੈਂਟਰ ਦੀ ਏਜੰਸੀ। ਸਾਨੂੰ ਪੰਜਾਬ ਦੀ ਏਜੰਸੀਆਂ ਤੇ ਭਰੋਸਾ ਹੀ ਨਹੀਂ ਆ ਕਿ ਇਹ ਜਿਹੜਾ bhagwant mann ਗਿਆਰਾਂ ਦਿਨ ਚ ਇੱਕ ਜ਼ੁਲਮ ਦੇ ਵਿਰੁੱਧ ਨਹੀਂ ਬੋਲ ਸਕਦਾ, ਉਹ ਸਾਨੂੰ ਕੀ ਇਨਸਾਫ ਦਵਾ ਦੂਗਾ? ਮੈਂ ਨਹੀਂ ਮੰਨਦਾ ਕਿ ਇਨਸਾਫ ਦਵਾ ਦੂਗਾ। ਇਹ ਸੈਂਟਰ ਦੇ ਇੱਜ਼ਤ, ਮਾਨ, ਸਨਮਾਨ ਤੇ ਸਾਡੀ ਅਣਖ ਦੀ ਗੱਲ ਹੈ। ਇਹਦੇ ਲਈ ਸਾਨੂੰ ਜੋ ਕਰਨਾ ਪਿਆ ਅਸੀਂ ਕਰਕੇ ਦਿਖਾਵਾਂਗੇ। ਇਹ ਤੁਹਾਡੇ ਨਾਲ ਲਲਕਾਰ ਨਹੀਂ ਹੈ, ਇਹ ਸਾਡੀ ਵੰਗਾਰ ਆ ਸਰਕਾਰ ਨੂੰ।
ਬਹੁਤ ਸ਼ੁਕਰੀਆ ਜੀ। ਤਾਂ ਤੁਸੀਂ ਦੇਖੋ ਕਿ ਕਿੰਨਾ ਰੋਹ ਤੇ ਗੁੱਸਾ ਇਹਨਾਂ ਆਰਮੀ ਦੇ ਅਫਸਰਾਂ ਦੇ ਵਿੱਚ ਹੈ, ਚਾਹੇ ਸੇਵਾ ਮੁਕਤ ਨੇ ਚਾਹੇ ਸਰਵਿੰਗ ਨੇ। ਉਹਨਾਂ ਨੇ ਕਿਹਾ ਕਿ ਸਾਨੂੰ ਮਜਬੂਰਨ ਇਹ ਸਾਰੀਆਂ ਚੀਜ਼ਾਂ ਕਰਨੀਆਂ ਪੈ ਰਹੀਆਂ, ਸੜਕਾਂ ਦੇ ਉੱਤੇ ਉਤਰੇ ਨੇ। ਦੇਖਦੇ ਹਾਂ ਕਿ ਇਹਨਾਂ ਦੇ ਇਸ ਰੋਹ ਦਾ ਅਸਰ ਕਿੰਨਾ ਕੁ ਹੁੰਦਾ, ਸਰਕਾਰ ਇਸ ਮਾਮਲੇ ਦੇ ਵਿੱਚ ਕਦੋਂ ਇਨਸਾਫ ਦਿੰਦੀ ਹੈ। ਕਰਨਲ ਬਾਠ ਦੇ ਨਾਲ ਬਹੁਤ ਸਾਰੇ ਅਫਸਰ ਨੇ ਜਿਹੜੇ ਖੜ ਚੁੱਕੇ ਨੇ, ਅੜ ਚੁੱਕੇ ਨੇ, ਲੜਨ ਦੇ ਲਈ ਬਿਲਕੁਲ ਤਿਆਰ ਬੈਠੇ ਨੇ, ਪਰ ਉਹਨਾਂ ਦਾ ਇੱਕੋ ਹੀ ਹੱਲ ਹੈ ਕਿ ਉਹ ਬਾਰਾਂ ਪੁਲਿਸ ਅਫਸਰਾਂ ਦੇ ਖਿਲਾਫ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ। ਦੇਖਦੇ ਹਾਂ ਇਹ ਕਾਰਵਾਈ ਕਦੋਂ ਅਮਲ ਦੇ ਵਿੱਚ ਆਉਂਦੀ ਹੈ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Patiala.